ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰਐਸਐਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਗਵਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਗਵਤ ਮੁਰਦਾਬਾਦ!
ਹੁਣ ਜੋ ਬਹੁਤ ਵੱਡਾ ਇਹਨਾਂ ਨੇ ਨਫ਼ਰਤ ਦਿਖਾਈ ਆ ਸੰਸਦ ਦੇ ਵਿੱਚ, ਅਮਿਤ ਸ਼ਾਹ ਨੇ ਜੋ ਅਪਮਾਨ ਕੀਤਾ ਬਾਬਾ ਸਾਹਿਬ ਅੰਬੇਦਕਰ ਦਾ, ਇਹਨਾਂ ਤੋਂ ਹਜਮ ਨਹੀਂ ਹੋ ਰਹੀ ਉਹ ਗੱਲ ਕਿ ਸੰਵਿਧਾਨ ਦਾ ਜਿਹੜਾ ਲਿਖਣ ਵਾਲਾ, ਉਹਦਾ ਰਚੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਕਿ ਉਹ ਇੱਕ ਦਲਿਤ ਸਮਾਜ ਨਾਲ ਸੰਬੰਧ ਰੱਖਦਾ। ਪਹਿਲਾਂ ਇਹਨਾਂ ਨੇ ਚੋਰੀ ਛਿਪੇ ਜੋ ਸਾਰਾ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਸਾਰੀਆਂ ਧਾਰਾਵਾਂ, ਜਿਹੜਾ ਐਕਸ਼ਨ ਜਿਹਨੂੰ ਅਸੀਂ ਕਹਿੰਦੇ ਆ, ਉਹ ਬਦਲਿਆ ਤੇ ਹੁਣ ਸੰਸਦ ਦੇ ਵਿੱਚ ਖੜ ਕੇ ਜਿਹੜੀ ਹਿੰਦੁਸਤਾਨ ਦੀ ਮੇਨ ਸਾਡਾ ਜਿੱਥੇ ਨਿਆਂਪਾਲਿਕਾ ਹੈ, ਉਹਦੇ ਵਿੱਚ ਖੜ ਕੇ ਇਹਨੇ ਉਹ ਮਾੜੇ ਸ਼ਬਦ ਬੋਲੇ ਬਾਬਾ ਸਾਹਿਬ ਬਾਰੇ। ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ। ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਨਰਿੰਦਰ ਮੋਦੀ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਜੋ ਮੋਦੀ ਸ਼ਾਹ ਨੇ ਸੰਸਦ ਵਿੱਚ ਜੋ ਅਪਸ਼ਬਦ ਬੋਲੇ ਆ ਬਾਬਾ ਸਾਹਿਬ ਬਾਰੇ, ਉਸ ਦਾ ਸਾਨੂੰ ਬਹੁਤ ਦੁੱਖ ਹੈ। ਇਹ ਗ੍ਰਹਿ ਇੱਕ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹੋ ਜਿਹੇ ਸ਼ਬਦ ਸੋਚ ਵਿਚਾਰ ਕੇ ਬੋਲਣੇ ਚਾਹੀਦੇ ਸੀ, ਪਰ ਉਸ ਦੀ ਜਿਹੜੀ ਅੰਦਰੂਨੀ ਮਾਨਸਿਕਤਾ ਜਿਹੜੇ ਉਹਨਾਂ ਦੇ ਦਿਲ ਦੇ ਵਿੱਚ ਹੈ, ਉਹ ਇੱਕ ਤਰ੍ਹਾਂ ਨਾਲ ਬਾਹਰ ਆ ਗਈ ਹੈ। ਸਾਥੀਓ, ਇਹਦੇ ਵਿੱਚ ਇਹ ਹੈ ਕਿ ਆਰਐਸਐਸ ਨੂੰ ਜਨਮ ਲਏ ਸੌ ਸਾਲ ਹੋ ਗਏ ਹੈ। ਆ ਅਗਲੇ ਸਾਲ ਉਹਨਾਂ ਨੇ ਜਨਮ ਦਿਨ ਆਪਣਾ ਜਿਹੜਾ ਹੈਗਾ ਸੌ ਸਾਲ ਮਨਾਉਣਾ ਹੈ। ਜਿਹੜਾ ਉਹਨਾਂ ਦਾ ਨਾਰਾ ਸੀ ਹਿੰਦੂ ਰਾਸ਼ਟਰ ਦਾ, ਉਸ ਤੇ ਧੀਰੇ ਧੀਰੇ ਹੌਲੀ ਹੌਲੀ ਉਹ ਅਮਲ ਕਰ ਰਹੇ ਹੈ ਤੇ ਲੋਕਾਂ ਦੇ ਜਜ਼ਬਾਤਾਂ ਨੂੰ ਚੈੱਕ ਕਰ ਰਹੇ ਹੈ। ਆ ਜਿਹੜਾ ਉਹਨਾਂ ਨੇ ਜੋ ਉਹਨੇ ਬਿਆਨ ਦਿੱਤਾ ਹੈ ਅਮਿਤ ਸ਼ਾਹ ਨੇ, ਇੱਕ ਗ੍ਰਹਿ ਮੰਤਰੀ ਹੋ ਕੇ ਤੇ ਸੰਵਿਧਾਨ ਦੇ ਨਿਰਮਾਤਾ ਵਾਸਤੇ ਇਹੋ ਜਿਹੇ ਸ਼ਬਦ ਬੋਲਨੇ ਕਿ ਅੱਜ ਕੱਲ ਫੈਸ਼ਨ ਹੋ ਗਿਆ ਹੈ ਕਿ ਅੰਬੇਡਕਰ ਅੰਬੇਡਕਰ ਬੋਲਣ ਦਾ। ਜੇ ਰੱਬ ਦਾ ਭਗਤ ਰੱਬ ਦਾ ਨਾਂ ਲੈ ਲਿਆ ਜਾਵੇ ਤੇ ਉਹਨੂੰ ਸਿੱਧਾ ਸਵਰਗ ਮਿਲਦਾ ਹੈ। ਸਾਥੀਓ, ਸਵਰਗ ਅਮਿਤ ਸ਼ਾਹ ਜੀ ਤੁਸੀਂ ਰੱਬ ਰੱਬ ਕਰੋ, ਲੱਖ ਵਾਰ ਕਰੋ, ਹਜ਼ਾਰ ਵਾਰ ਕਰੋ, ਤੁਸੀਂ ਸਵਰਗ ਜਾਓ। ਸਵਰਗ ਦੇ ਵਿੱਚ ਪਤਾ ਨਹੀਂ ਤੁਸੀਂ ਵੇਖਿਆ ਕਿ ਨਹੀਂ ਵੇਖਿਆ, ਲੇਕਿਨ ਅਸੀਂ ਲੋਕ ਜਿਹੜੇ ਇਸ ਧਰਤੀ ਤੇ ਭਾਰਤ ਵਾਸੀ ਹਾਂ, ਅਸੀਂ ਇੱਥੇ ਹੀ ਸਵਰਗ ਪੈਦਾ ਕਰਨਾ ਹੈ ਜੋ ਡਾਕਟਰ ਸਾਹਿਬ ਨੇ ਸੰਵਿਧਾਨ ਵਿੱਚ ਦਰਜ ਕਰਕੇ ਦਿੱਤਾ ਹੈ। ਨਹੀਂ ਤਾਂ ਪਚਾਸੀ ਪਰਸੈਂਟ ਜਿਹੜੀ ਜਨਤਾ ਸੀ ਉਹਦਾ ਜੋ ਹਸ਼ਰ ਹੋ ਰਿਹਾ ਸੀ, ਉਸ ਨੂੰ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਉਹਨਾਂ ਨੂੰ ਜ਼ਿੰਦਗੀ ਬਖਸ਼ੀ ਹੈ, ਨਰਕ ਚੋਂ ਕੱਢਿਆ ਤੇ ਸਵਰਗ ਦੇ ਵਾਸੀ ਤੁਸੀਂ ਬਣੋ। ਅਸੀਂ ਡਾਕਟਰ ਸਾਹਿਬ ਵਾਸਤੇ ਆਪਣਾ ਖੂਨ ਦਾ ਇੱਕ ਇੱਕ ਕਤਰਾ ਬਹਾ ਦਿਆਂਗੇ, ਇਹਦੇ ਵਿੱਚ ਸਾਨੂੰ ਕੋਈ ਸ਼ੰਕਾ ਨਹੀਂ। ਤੇ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਇਹ ਜਿਹੜੇ ਕੋਈ ਸਵਰਗ ਜਾਂ ਨਰਕ ਕਿਸੇ ਕਿਸਮ ਦੀ ਕੋਈ ਗੱਲ ਹੈ। ਮੰਗ ਸਾਡੀ ਇਹ ਹੀ ਹੈ ਕਿ ਅਮਿਤ ਸ਼ਾਹ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਇਹ ਇਹਦਾ ਜਿਹੜਾ ਪਿਛੋਕੜ ਹੈ ਉਹ ਤੜੀ ਪਾਰ ਦਾ ਹੈ। ਇਹਦੇ ਤੇ ਬਹੁਤ ਹੀ ਗੁਜਰਾਤ ਦੇ ਵਿੱਚ ਕੇਸ ਵੀ ਚੱਲੇ ਹੈ, ਪਰ ਇਹਦੀ ਮਾਨਸਿਕਤਾ ਉਹੋ ਜਿਹੀ ਹੈ ਤੇ ਇਹ ਬਦਕਿਸਮਤੀ ਨਾਲ ਸਾਡਾ ਗ੍ਰਹਿ ਮੰਤਰੀ ਬਣ ਗਿਆ ਹੈ। ਅਸੀਂ ਸਤਿਕਾਰ
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਜੀ, ਉਹਨਾਂ ਨੇ ਬਾਬਾ ਭੀਮ ਰਾਓ ਜੀ ਅੰਬੇਦਕਰ ਦੇ ਖਿਲਾਫ ਜਿਹੜੇ ਮੰਦੇ ਸ਼ਬਦ ਪਾਰਲੀਮੈਂਟ ਵਿੱਚ ਬੋਲੇ ਹੈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਅੱਜ ਜ਼ਿਲ੍ਹਾ ਇੱਥੇ ਹੈੱਡਕੁਆਟਰ ਤੇ ਪ੍ਰੋਟੈਸਟ ਕੀਤਾ ਹੈ ਤੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਹੈ ਰਾਸ਼ਟਰਪਤੀ ਦੇ ਨਾਮ ਕਿ ਅਮਿਤ ਸ਼ਾਹ ਆਪਣੇ ਜਿਹੜੇ ਅਹੁਦੇ ਤੋਂ ਉਹਨਾਂ ਨੂੰ ਹਟਾਇਆ ਜਾਵੇ। ਉਹਨਾਂ ਨੇ ਜਿਹੜੇ ਇੱਕ ਵੱਡਾ ਸਾਡਾ ਸ- ਆਪਣਾ ਦੇਸ਼ ਦਾ ਭਾਈਚਾਰਾ, ਜਿਨ੍ਹਾਂ ਦੇ ਲਈ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਉਹਨਾਂ ਜਿਨ੍ਹਾਂ ਦੇ ਹੱਕਾਂ ਦੀ ਰਾਖੀ ਕੀਤੀ ਤੇ ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਦੇ ਸਾਰਿਆਂ ਦੇ ਮਨਾਂ ਨੂੰ ਠੇਸ ਲੱਗੀ ਹੈ। ਅਸੀਂ ਉਹਨਾਂ ਦੇ ਸਾਰਿਆਂ ਦੀ ਆਵਾਜ਼ ਬਣਦੇ ਹੋਏ ਜਿਹੜੇ ਦੇਸ਼ ਦੇ ਸਾਡੇ ਰਾਸ਼ਟਰਪਤੀ ਨੇ, ਉਹਨਾਂ ਨੂੰ ਇਹੀ ਆਪਣਾ ਮੈਮੋਰੈਂਡਮ ਦਿੰਦੇ ਆ ਕਿ ਇਹਨਾਂ ਨੂੰ ਜਿਹੜੇ ਅਮਿਤ ਸ਼ਾਹ, ਜਿਹੜੇ ਕਿ ਅ, ਜਿਨ੍ਹਾਂ ਨੇ ਬਹੁਤ ਅ, ਵੱਡਾ ਜਿਹੜਾ ਸਾਡੇ ਦੇਸ਼ ਦੀ ਆਬਾਦੀ ਆ, ਉਹਨਾਂ ਦਾ ਸਾਰਿਆਂ ਦੇ ਜਿਹੜੀ ਆ ਆਪਣਾ ਕਹਿਣਾ ਮਨਾਂ ਨੂੰ ਠੇਸ ਲੱਗੀ ਉਹਨਾਂ ਦੇ ਬਿਆਨ ਨਾਲ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇ। ਆਮ ਆਦਮੀ ਪਾਰਟੀ ਉਹਨਾਂ ਦੀ ਇਹਨਾਂ ਦੀ ਅ, ਇਸ ਕਾਰਵਾਈ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ। ਸਾਡੇ ਨਾਲ ਅੱਜ ਭਾਰੀ ਗਿਣਤੀ ਵਿੱਚ ਸਾਡੇ ਜਿਹੜੇ ਵਰਕਰ ਸਾਹਿਬਾਨ, ਹੋਰ ਜਿਹੜੇ ਜਿਹੜੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਸਾਰੇ ਇੱਥੇ ਪ੍ਰੋਟੈਸਟ ਦੇ ਵਿੱਚ ਹਾਜ਼ਰ ਨੇ ਤੇ ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ। ਅਮਿਤ ਸ਼ਾਹ ਤੇ ਮੋਦੀ ਦੋਨਾਂ ਦਾ ਜਿਹੜੇ ਕਿ ਬਹੁਤ ਅ, ਅ, ਜਿਨ੍ਹਾਂ ਨੇ ਹਾਂ ਆਰਐਸਐਸ ਸਾਰਿਆਂ ਦਾ ਜਿਹੜੇ ਕਿ ਆਪਣੀ ਗਲਤੀ ਮੰਨਣ ਤੋਂ ਵੀ ਇਨਕਾਰੀ ਨੇ ਤੇ ਉਹਨਾਂ ਦੇ ਖਿਲਾਫ ਮੋਦੀ ਅ, ਅ, ਨਰਿੰਦਰ ਮੋਦੀ ਜੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਉਹ ਕੈਬਨਿਟ ਮੰਤਰੀ ਨੇ। ਉਹ ਜਦੋਂ ਲੋਕਾਂ ਦੀ ਭਾਵਨਾਵਾਂ ਦੀ ਕਦਰ ਨਹੀਂ ਕਰਦੇ ਤੇ ਅਸੀਂ ਆ ਰੋਸ ਵਜੋਂ ਅੱਜ ਉਹਨਾਂ ਦਾ ਇੱਥੇ ਦੋਨਾਂ ਦਾ ਅ, ਪੁਤਲਾ ਫੂਕਣਾ।
ਮੁਰਦਾਬਾਦ, ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਅਮਿਤ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ, ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਅਮਿਤ ਕੁੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਮਾਮਾ ਮਰ ਗਿਆ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਹਾਏ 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 ਹਾਏ, ਹਮ ਨਹੀਂ ਡਰਦੇ ਕੁਰਕੀ ਸੇ।
ਪ੍ਰਧਾਨ ਜੀ,
ਉਹ ਮੈਂ ਕਹੂੰਗਾ ਇਹ ਕੀ ਹੋਇਆ, ਤੁਸੀਂ ਕਹਿਣਾ ਅਮਿਤ ਸ਼ਾਹ ਹੋਇਆ। ਇਹ ਕੀ ਹੋਇਆ? ਇਹ ਕੀ ਹੋਇਆ? ਅਮਿਤ ਸ਼ਾਹ ਹੋਇਆ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।